ਕੁਨੈਕਸ਼ਨ ਕੱਟਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਤੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਜਿਹੜਾ ਆ ਪਿੰਡ ਧੀਰਪੁਰ ਦੇ ਵਿੱਚ ਜਬਰੀ ਜਿਹੜਾ ਆ ਬਿਜਲੀ ਮਹਿਕਮੇ ਵੱਲੋਂ ਕਨੈਕਸ਼ਨ ਕੱਟੇ ਜਾ ਰਹੇ ਸੀ, ਜਿਸ ਦਾ ਜਿਹੜਾ ਆ ਮਜ਼ਦੂਰ ਜਥੇਬੰਦੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਜਿਹੜਾ ਉਹਦੀ ਅਗਵਾਈ ਵਿੱਚ ਜਿਹੜਾ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਔਰ ਮੌਕੇ ਤੇ ਜਿਹੜੇ ਕਨੈਕਸ਼ਨ ਜਿਹੜੇ ਕੱਟੇ ਸੀ ਜੜਾਏ ਗਏ ਆ। ਉਪਰੰਤ ਜਿਹੜੇ ਅਹ, ਹਮੀਰਾ ਡਿਵੀਜ਼ਨ ਦੇ ਐਸਡੀਓ ਆਏ ਔਰ ਉਹਨਾਂ ਨਾਲ ਗੱਲਬਾਤ ਹੋਈ ਔਰ ਉਹਨਾਂ ਨੂੰ ਸਿੱਧੇ ਤੌਰ ਤੇ ਅਸੀਂ ਕਲੀਅਰ ਕੱਟ ਲਈ ਗੱਲ ਕੀਤੀ ਆ, ਜਿਹੜਾ ਮਜ਼ਦੂਰਾਂ ਸਿਰ ਜਿਹੜਾ ਬਿਜਲੀ ਦੇ ਬਕਾਏ ਖੜੇ ਆ, ਇਹ ਤੁਰੰਤ ਜਿਹੜਾ ਮਾਫੀ ਵਾਸਤੇ ਅਸੀਂ ਜਿਹੜਾ ਕੱਲ੍ਹ ਐਕਸੀਅਨ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇ ਕੇ ਆਏ ਆ ਮੁੱਖ ਮੰਤਰੀ ਦੇ ਨਾਂ ਤੇ। ਔਰ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਯੂਨੀਅਨ ਜਿਹੜੀ ਆ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿਹੜੀ ਆ ਕਿਸੇ ਵੀ ਮਜ਼ਦੂਰ ਦੇ ਘਰ ਜਿਹੜਾ ਹਨੇਰਾ ਨਹੀਂ ਹੋਣ ਦਊਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਆਪਣੀ ਹਰਕਤ ਤੋਂ ਬਾਜ਼ ਨਾ ਆਏ, ਜੇ ਕਨੈਕਸ਼ਨ ਕੱਟਣੇ ਬੰਦ ਨਾ ਕੀਤੇ ਇਹਨਾਂ ਨੇ, ਤਾਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿਹੜੀ ਆ ਵੱਡੇ ਲੈਵਲ ਜਿਹੜਾ ਪੰਜਾਬ ਲੈਵਲ ਤੇ ਜਿਹੜਾ ਅਗਲਾ ਸੰਘਰਸ਼ ਕਰੂਗੀ ਔਰ ਜਿਹੜੀ ਜ਼ਿੰਮੇਵਾਰੀ ਜਿਹੜੀ ਆ ਇੱਥੇ ਦੀ ਪੰਜਾਬ ਦੀ ਸਰਕਾਰ ਦੀ ਹੋਊਗੀ, ਕਿਉਂਕਿ ਸਰਕਾਰ ਜਿਹੜੀ ਆ ਵੱਡ ਵੱਡੀਆਂ ਫਲੈਕਸਾਂ ਲਾ ਕੇ, ਸਰਕਾਰ ਦਾ ਮੁੱਖ ਮੰਤਰੀ, ਇਹਨਾਂ ਦੇ ਵੱਡੇ ਵੱਡੇ ਮੰਤਰੀ, ਇਹਨਾਂ ਦੇ ਐਮਐਲਏ ਜਿਹੜੇ ਵੱਡ ਵੱਡੀਆਂ ਫਲੈਕਸਾਂ ਲਾ ਕੇ ਕਹਿ ਰਹੇ ਆ ਵੀ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਆ, ਪਰ ਤੁਸੀਂ ਮੇਰੇ ਨਾਲ ਦੇਖੋਗੇ, ਆ ਦੇਖੋ ਕਿੰਨੇ ਲੋਕ ਖੜੇ ਆ ਜਿਨ੍ਹਾਂ ਦੇ ਵਿਚਾਰਿਆਂ ਦੇ ਇਕੱਲਾ ਬਲਬ ਜਗਦਾ ਕਈਆਂ ਦੇ, ਵੱਧ ਤੋਂ ਵੱਧ ਕਿਸੇ ਦੇ ਫਰਿੱਜ ਹੋਊਗੀ ਤਾਂ ਹਜ਼ਾਰਾਂ ਦੇ ਬਿੱਲ ਜਿਹੜੇ ਇਹਨਾਂ ਦੇ ਸਿਰ ਖੜੇ ਆ। ਇਸ ਲਈ ਜਿਹੜਾ ਆ ਅਸੀਂ ਸਿੱਧੇ ਰੂਪ 'ਚ ਜਿਹੜਾ ਚੇਤਾਵਨੀ ਦਿੰਦੇ ਆ ਪ੍ਰਸ਼ਾਸਨ ਨੂੰ ਵੀ, ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਆ ਕਿਸੇ ਵੀ ਮਜ਼ਦੂਰ ਦੇ ਘਰ 'ਚ ਜਿਹੜਾ ਆ, ਕਿਸੇ ਵੀ ਦਲਿਤ ਮਜ਼ਦੂਰ ਦੇ ਘਰ 'ਚ ਜਿਹੜਾ ਆ ਹਨੇਰਾ ਨਹੀਂ ਹੋਣ ਦੇਵਾਂਗੇ। ਜੇਕਰ ਜਬਰੀ ਕੋਈ ਕਨੈਕਸ਼ਨ ਕੱਟਣ ਆਊਗਾ ਤਾਂ ਜਥੇਬੰਦੀ ਦੀ ਅਗਵਾਈ ਵਿੱਚ ਜਿਹੜਾ ਲੋਕ ਜਿਹੜੇ ਆ ਤਿੱਖਾ ਜਿਹੜਾ ਸੰਘਰਸ਼ ਕਰਨ ਲਈ ਜਿਹੜਾ ਮਜਬੂਰ ਹੋਣਗੇ। ਧੰਨਵਾਦ ਜੀ।